ਲੈ ਕੱਲ ਲੋਟ ਕਰਕੇ ਗਈ ਸੀ, ਅੱਜ ਫੇਰ ਉਹੀ ਕਜੀਆ ਹੋਇਆ ਪਿਆ। ਜੇ ਮੈਨੂੰ ਪਤਾ ਲੱਗ ਜੇ ਨਾ ਕਿਹੜੀ ਮੇਰੇ ਪਿਓ ਦੀ ਸੌਕਣ ਨੇ ਆਹ ਗਹਾਰਾ ਪਾੜਿਆ ਮੇਰਾ, ਸਹੁੰ ਲੱਗੇ ਮੈਂ ਖਾਖਾਂ ਕਿਹੜਾ ਨਾ ਪਾੜ ਦਿਆਂ। ਇੱਥੇ ਤਾਂ ਕੰਜਰ ਲੋਕ ਵੀ ਇਹੋ ਜਿਹੇ ਨੇ ਹੈਂ, ਵੀ ਹੁਣ ਕਿਹੜੀ ਧੂਣੀ ਪਾਉਣੀ ਹੁੰਦੀ ਐ, ਵੀ ਐਂ ਤਾਂ ਦੇਖ ਲਓ, ਸ਼ਰਮ ਕਰ ਲਓ ਵੀ ਸਾਡਾ ਇੱਕੋ ਹੀ ਗਹਾਰਾ ਹੈ, ਉਸੇ ਨੂੰ ਹੀ ਨਹੀਂ ਛੱਡਦੇ। ਬੇੜਾ ਬੈਠਣ ਤੇ ਆਇਆ ਵਾ ਲੋਕਾਂ ਦਾ, ਬੇੜਾ ਬੈਠਣ ਤੇ ਬੈਠੂਗਾ ਜੈ ਵੱਡੇ ਦੇ।
ਕਿਉਂ ਲੋਕਾਂ ਦਾ ਬੇੜਾ ਬਿਠਾਈ ਜਾਂਦੀ ਐ? ਕੀ ਹੋ ਗਿਆ ਤੈਨੂੰ?
ਭੈਣੇ ਹੋਣਾ ਕੀ ਆ, ਆ ਤੇਰੇ ਸਾਹਮਣੇ ਦੇਖੀ ਲੈ, ਆ ਕੱਲ ਕਰਕੇ ਗਈ ਸੀ ਲੋਟ ਗਹਾਰਾ, ਫੇਰ ਕਿਸੇ ਨੇ ਜੜੀ ਪੱਟੀ ਵਾਲਿਆਂ ਨੇ ਫੇਰ ਫੇਰ ਆ ਦੇਖ ਲੈ ਕੀ ਕਰਿਆ ਪਿਆ।
ਆਪ ਹੀ ਨਾ ਲੈ ਕੇ ਗਈ ਹੋਵੇਂ, ਉਹੀ ਭੁੱਲ ਜਾਂਦੀ ਐ ਤੂੰ ਤਾਂ ਗੱਲ।
ਨਹੀਂ ਮੈਂ ਏਡੀ ਵੀ ਭੁਲੱਕੜ ਨਹੀਂ ਵੀ ਆਪਦੇ ਹੱਥੀਂ ਕਰਕੇ ਕੰਮ ਤੇ ਭੁੱਲ ਜਾ। ਹੈਂ ਤੂੰ ਤਾਂ ਐਂ ਕਰਦੀ ਆਂ ਵੀ ਆਪਦਾ ਜਿੱਥੇ ਬੰਦੇ ਨੇ ਆਪਦਾ ਤਨ ਮਨ ਲਾ ਕੇ ਕੋਈ ਕੰਮ ਕਰਿਆ ਹੋਵੇ ਉਹ ਬੰਦਾ ਭੁੱਲਦਾ ਹੈ।
ਅੱਛਾ
ਨਾ ਮੈਨੂੰ
ਚੱਲ ਚੰਗਾ ਫਿਰ, ਮੈਨੂੰ ਤਾਂ ਕੀ ਪਤਾ, ਮੈਨੂੰ ਤਾਂ ਕੀ ਕਹਿਨੀ ਐ ਤੂੰ।
ਨਾ ਮੈਨੂੰ ਐਂ ਦੱਸ, ਮੈਂ ਤੈਨੂੰ ਪੁੱਛਣਾ ਸੀ, ਕਈ ਦਿਨ ਹੋ ਗਏ ਵੀ ਤੁਹਾਡੇ ਘਰੇ ਬੱਠਲ ਬੁੱਠਲ ਹੈ ਨੀ ਗੇ?
ਹਾਂ ਪੁੱਛ ਲੈਂਦੀ ਫਿਰ। ਸਾਰਾ ਕੁਛ ਆ ਕੁੜੇ ਸਾਡੇ ਘਰੇ, ਦੱਸ ਹੱਦ ਪਾਉਣੀ ਆ ਤੂੰ।
ਪਤੀਲਾ ਨਹੀਂ ਹੈਗਾ?
ਪਤੀਲਾ ਹੈਗਾ, ਤਿੰਨ ਪਤੀਲੇ ਨੇ ਸਾਡੇ ਘਰੇ, ਇੱਕ ਨਾ ਅੱਧਾ।
ਨਾ ਫੇਰ ਨਾ ਤੂੰ ਕਿਹੜਾ ਉਹ ਆਪਦੀ ਧੀ ਨੂੰ ਦਾਜ ਦੇਣੇ ਆ, ਤੇਰੇ ਤਾਂ ਸੁੱਖ ਨਾਲ ਦੋ ਮੁੰਡੇ ਐ ਤੇ ਤੂੰ ਉਹ ਨਹੀਂ ਦੇ ਸਕਦੀ ਆਪਦੇ ਘਰ ਵਾਲੇ ਨੂੰ। ਸਾਡੇ ਘਰੋਂ ਭਾਂਡੇ ਮੰਗਾਉਂਦਾ ਐ, ਸ਼ਰਮ ਨਹੀਂ ਆਉਂਦੀ?
ਨਹੀਂ ਉਹਨੇ ਭਾਂਡੇ ਕੀ ਕਰਨੇ ਆ, ਸਿਰ 'ਚ ਮਾਰਨੇ ਆ? ਉਹਨੂੰ ਤਾਂ ਊਈਂ ਨੀ ਲੋੜ ਭਾਂਡਿਆਂ ਦੀ।
ਸਿਰ ਸਿਰ ਚ ਮਾਰਨੇ ਹੁਣ ਤਾਂ ਮੈਂ ਚਾਰ ਵਾਰੀ ਦੇ ਦਿਆਂ, ਸਿਰ ਭੰਨ ਲਿਆ ਆਪਦਾ। ਨਾ ਸਾਡੇ ਵਾਲੇ ਨੂੰ ਵੀ ਪੁੱਠੀਆਂ ਵੈਬਤਾਂ ਤੇ ਲਾਉਂਦਾ, ਦਾਰੂ ਕੱਢਣ ਵਾਸਤੇ ਲੈ ਮੰਗਾਏ ਐ।
ਐਵੇਂ ਨਾ ਦੂਸਣ ਲਾ, ਮੇਰੇ ਬੰਦੇ ਤੋਂ ਤਾਂ ਊਈਂ ਨੀ ਇਹੋ ਜਿਹੇ ਕੰਮ ਕਰਦਾ, ਧਾਰ ਨੀ ਮਾਰਦਾ ਇਹੋ ਜਿਹੇ ਕੰਮ ਦੀ, ਊਈਂ ਬਿਨਾਂ ਗੱਲ ਤੋਂ ਇਲਜ਼ਾਮ ਲਾਈ ਜਾਂਦੀ ਆ ਤੂੰ।
ਹੂੰ ਕਹਿੰਦੀ ਤਾਰ ਨਹੀਂ ਮਾਰਦਾ ਤਾਂ ਉੱਤੇ ਚੜਿਆ ਬੈਠਾ ਸੀ ਉਹਦੇ, ਗੱਲਾਂ ਮਾਰਦੀਆਂ ਮੈਂ ਤਾਂ ਧੌਣੋਂ ਫੜੇ ਨੇ ਦੋਵੇਂ ਜਾਣੇ ਜਾ ਕੇ।
ਨਹੀਂ ਕੋਈ ਹੋਰ ਹੋਊਗਾ ਊਈਂ ਮੇਰੇ ਬੰਦੇ ਨੂੰ ਕਹੀ। ਮੇਰੀ ਗੱਲ ਸੁਣ ਲਾ, ਮੇਰੇ ਬੰਦੇ ਨੂੰ ਮੈਂ ਸੌ ਗਾਲ ਕੱਢਾਂ, ਤੇਰਾ ਹੱਕ ਨਹੀਂ ਵੀਰ ਬੋਲਣ ਦਾ, ਤੈਨੂੰ ਦੱਸਾਂ ਗੱਲ ਮੈਂ।
ਮੈਂ ਤਾਂ ਨਾ ਇੱਕ ਬਖਸ਼ਤਾ ਗਵਾਂਢ ਮੱਥੇ, ਨਹੀਂ ਮੈਂ ਉੱਥੇ ਜੇ ਮੂਧਾ ਪਾ ਕੇ ਕੁੱਟਿਆ ਹੁੰਦਾ ਨਾ ਫੇਰ ਤੈਨੂੰ ਪਤਾ ਲੱਗਦਾ ਜੇ ਘਸਾੜ ਸੁੱਜਿਆ ਘਰੇ ਆਉਂਦਾ।
ਅੱਛਾ ਅੱਛਾ, ਤੂੰ ਹੱਥ ਹੀ ਲਾ ਜੀ।
ਹਾਂ ਨਹੀਂ ਜਿੱਦਾਂ ਦਾ ਭਾਈ ਤੁਹਾਡੇ ਜੱਗੇ ਨੇ ਸਾਡੇ ਨਾਲ ਵਾਲਾ ਬਾਹਣ ਲਿਆ ਨਾ ਠੇਕੇ ਤੇ, ਸਹੁੰ ਲੱਗੇ ਸਾਡੇ ਘਰ ਦਾ ਤਾਂ ਬੇੜਾ ਗਰਕ ਕਰਤਾ ਉਸਨੇ।
ਉਹਨੇ ਕਾਹਦੇ ਵਾਸਤੇ ਬੇੜਾ ਗਰਕ ਕਰਨਾ, ਨਾਲੇ ਉਹਨੂੰ ਕੀ ਲੋੜ ਪਈ ਐ, ਉਹ ਤਾਂ ਊਈਂ ਨਹੀਂ ਜਾਂਦਾ ਇਹ ਜਾਂਦੇ।
ਨੀ ਮਾੜੀ ਮੋਟੀ ਨਾ ਅਕਲ ਨੂੰ ਹੱਥ ਮਾਰ ਲੈ, ਤੇਰੇ ਕੋਲੇ ਗੱਲ ਵੀ ਮੈਂ ਤਾਂ ਕੀਤੀ ਐ, ਤੈਨੂੰ ਕੀ ਪਤਾ ਲੱਗਦਾ?
ਹਾਂ
ਨਾਲੇ ਤਾਂ ਦਾਰੂ ਡੱਫਦਾ, ਨਾਲੇ ਸਾਡੇ ਵਾਲੇ ਨੂੰ ਮਗਰ ਲਾ ਲਿਆ, ਉਹ ਕੰਜਰ ਮੇਰੇ ਵਾਲਾ ਲਾਈ ਲੱਗ ਗਿਆ ਐਡਾ, ਨਾਲੇ ਇੰਨਾ ਸਮਝਾ ਕੇ ਤੋਰਦੀ ਆਂ, ਫੇਰ ਗੱਲ ਉਹਦੀਆਂ ਗੱਲਾਂ ਚ ਆਜੂ, ਉਹ ਪੋਚ ਪੋਚ ਕੇ ਗੱਲਾਂ ਕਰਦਾ ਵੀ ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਨਹੀਂ ਨਹੀਂ ਮੇਰੀ ਗੱਲ ਸੁਣ ਲੈ, ਨਾਲੇ ਉਹ ਤਾਂ ਊਈਂ ਨਹੀਂ ਦਾਰੂ ਪੀਂਦਾ, ਮੂੰਹ ਤੇ ਨਹੀਂ ਧਰਦਾ, ਦਾਰੂ ਵਾਲੇ ਦੀ ਮਕਾਨ ਨਹੀਂ ਜਾਂਦਾ। ਹੋਰ ਸੁਣ ਲੈ,
ਤੇਰੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਮੇਰੇ ਵਿਆਹ ਨੂੰ ਹੋ ਗਏ ਹੋਣਗੇ ਦਸ ਸਾਲ। ਕੋ ਤੈਂ ਕੀ ਲੈਣਾਗਾ ਵਿਆਹ ਤੋਂ, ਦੋ ਮੁੰਡੇ ਨੇ ਸੁੱਖ ਨਾਲ ਮੇਰੇ।
ਫਿਰ ਤਾਂ ਜਮਾ ਸੁੱਡਲ ਐ ਇਹ। ਨਾ ਤੈਨੂੰ ਪਤਾ ਹੀ ਨਹੀਂ ਲੱਗਦਾ ਵੀ ਉਹ ਦਾਰੂ ਤਾਂ ਰੋਜ਼ ਡੱਫ ਕੇ ਆਉਂਦਾ ਖੇਤੋਂ?
ਕਿਉਂ ਲੈ ਦੱਸ, ਰੋਜ਼ ਘਰੇ ਆਉਂਦਾ ਉਹ, ਬਾਹਰ ਨਹੀਂ ਰਹਿੰਦਾ, ਪਤੀ ਆ।
ਨੀ ਮੈਂ ਕਿਹੜਾ ਕਹਿਨੀ ਆ ਬਾਹਰ ਰਹਿੰਦਾ, ਮੈਂ ਤਾਂ ਤੈਨੂੰ ਕਹਿਨੀ ਵੀ ਤੇਰਾ ਜਾਂ ਤਾਂ ਨੱਕ ਮਰ ਗਿਆ, ਤੈਨੂੰ ਪਤਾ ਨਹੀਂ ਲੱਗਦਾ।
ਨੀ ਉਹ ਘਰੇ ਮਗਰੋਂ ਵੜਦਾ ਵਾ, ਪਹਿਲਾਂ ਸੁੰਘ ਕੇ ਦੇਖਦੀ ਆ ਇੱਥੋਂ ਵੀ ਦਾਰੂ ਪੀਤੀ ਆ ਕਿ ਨਾ, ਉਹ ਤਾਂ ਉਹੀ ਨਹੀਂ ਪੀਂਦਾ।
ਬਸ ਫਿਰ ਤੂੰ ਕੱਲਾ ਸੁੰਘਣ ਤੇ ਹੀ ਰਹੀ, ਫੇਰ ਨਹੀਂ ਤੈਨੂੰ ਪਤਾ ਲੱਗਦਾ ਜ਼ਿੰਦਗੀ 'ਚ। ਜਦੋਂ ਤੀਵੀਂ ਨਾ ਬੰਦੇ ਦੀ ਤੋਰ ਤੇ ਨਿਗਾਹ ਰੱਖਣ ਲੱਗ ਜੇ, ਉਦੋਂ ਪਤਾ ਲੱਗਦਾ ਵੀ ਬੰਦਾ ਕੀ ਕਰਤੂਤ ਕਰਕੇ ਆਇਆ।
ਅੱਛਾ ਤੂੰ ਦੱਸ ਦੇ ਫਿਰ ਕਿਵੇਂ ਤੁਰਦਾ ਹੁੰਦਾ ਬੰਦਾ?
ਨੀ ਟੀਚੂ ਟੀਚੂ ਕਰਦੇ ਤੁਰਦੇ ਆ, ਜਦੋਂ ਪੀਤੀ ਹੁੰਦੀ ਆ ਪੈਰ ਤਾਂ ਥੱਲੇ ਨਹੀਂ ਲੱਗਦਾ ਰੋਣਿਆਂ ਦਾ।
ਨਹੀਂ ਉਹ ਤਾਂ ਤੁਰਦਾ ਹੀ ਆਏ ਆ ਫਿਰ।
ਮੇਰੀ ਗੱਲ ਸੁਣ ਲੈ, ਸੌ ਗੱਲ ਦੀ ਇੱਕ ਗੱਲ ਤੇ ਮੁਕਾਉਣੀ ਐ ਵੀ ਆਪਦੇ ਬੰਦੇ ਨੂੰ ਰੋਕ ਲੈ, ਨਹੀਂ ਜੇ ਮੇਰੇ ਡਿੱਕੇ ਚੜ ਗਿਆ ਫਿਰ ਮੈਥੋਂ ਬੁਰਾ ਕੋਈ ਨਹੀਂ।
ਤੂੰ ਆਪਦੇ ਨੂੰ ਰੋਕ ਲੈ ਭਾਈ, ਜੇ ਨਿੱਤ ਮੇਰੇ ਬੰਦੇ ਦੇ ਲਾਂਭੇ 'ਚ ਲੈ ਕੇ ਆਈ ਆ ਫਿਰ ਆਪਦੇ ਵਾਲੇ ਨੂੰ ਤਿੱਤ ਨੂੰ ਸੋਚ ਲਈ।
ਨਾ ਸਾਡੇ ਖੇਤ ਕੀ ਕਰਨ ਜਾਂਦਾ? ਸਾਡੇ ਖੇਤ ਦੱਸ ਕਿਹੜੀਆਂ ਉਹਦੀਆਂ ਬੱਕਰੀਆਂ ਸੂਈਆਂ ਵੀਆਂ ਵੀ ਉਹਨਾਂ ਨੂੰ ਦੇਖਣ ਜਾਂਦਾ ਹੈ?
ਨਹੀਂ ਤੇਰਾ ਬੰਦਾ ਸੱਦ ਸੱਦ ਕੇ ਲੈ ਕੇ ਜਾਂਦਾ, ਉਹਨੂੰ ਕੋਈ ਲੋੜ ਨਹੀਂ।
ਮੇਰਾ ਬੰਦਾ ਨਹੀਂ ਜਾਂਦਾ ਕਿਸੇ ਦੇ, ਮੇਰਾ ਬੰਦਾ ਤਾਂ ਭੋਲਾ ਭੰਡਾਰਾ ਹੈ, ਉਹ ਤਾਂ ਢਹਿ ਜਾਣਾ ਪਿੱਛੇ ਲੱਗ ਜਾਂਦਾ ਹੈ।
ਹੋਰ ਹੋਰ ਤੂੰ ਤਾਂ ਲੜਨਾ ਬੰਨੀ ਰੱਖਦੀ ਆ ਸਾਰੀ ਦਿਹਾੜੀ, ਤੈਨੂੰ ਤਾਂ ਪਤਾ ਵੀ ਉਹ ਕਿੱਥੇ ਕਿੱਥੇ ਜਾਂਦਾਗਾ, ਸਾਰਾ ਦਿਨ ਮੂੰਹ ਮਾਰਦਾ ਫਿਰੀ ਜਾਂਦਾ, ਕਦੇ ਉੱਥੇ ਕਦੇ ਉੱਥੇ।
ਆਹੋ,
ਹਾਂ।
ਖਬਰਦਾਰ ਜੇ ਮੇਰੇ ਬੰਦੇ ਨੂੰ ਹੈ ਕਿਹਾ ਵੀ ਮੂੰਹ ਮਾਰਦਾ, ਉਹ ਤਾਂ ਉਹੀ ਨਹੀਂ ਕਿਸੇ ਬਗਾਨੀ ਤੀਵੀਂ ਬੰਨੀ ਝਾਕਦਾ ਕੁੜੇ। ਵੱਡੀ ਆਈ ਹੈ।